ਅ, ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ? ਕਿਹੜੇ ਪਿੰਡ ਤੋਂ ਤੁਸੀਂ ਸਰਪੰਚੀ ਲਈ ਚੋਣ ਲੜ ਰਹੇ ਹੋ ਜੀ?
ਹਾਂਜੀ ਭਾਜੀ, ਮੇਰਾ ਨਾਮ ਗੁਰਨਿੰਦਰ ਸਿੰਘ ਬੈਨੀਪਾਲ ਅਤੇ ਮੈਂ ਪਿੰਡ ਸ਼ੇਖਪੁਰੇ ਤੋਂ ਸਰਪੰਚੀ ਦੀ ਚੋਣ ਲੜ ਰਿਹਾ ਜੀ।
ਅ, ਸਰ, ਅ, ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਇਸ ਵਾਰ ਚੋਣ ਮੈਦਾਨ ਦੇ ਵਿੱਚ ਉਤਰੇ ਹੋ?
ਸਰ, ਇਸ ਵਾਰ ਮੈਂ ਕਾਫੀ ਮੁੱਦੇ ਆ ਮੇਰੇ ਪਿੰਡ ਦੇ ਜੀ।
ਜੀ।
ਅਤੇ ਇੱਕ ਤਾਂ ਨੌਜਵਾਨਾਂ ਦਾ ਜੀ ਖੇਡਾਂ ਵੱਲ ਕਰਾਂਗੇ ਆਪਾਂ, ਉਹਨਾਂ ਲਈ ਗਰਾਊਂਡ ਬਣਾ ਕੇ ਦਿੱਤਾ ਜਾਏਗਾ ਅਤੇ ਆਪਣੇ ਪਿੰਡਾਂ ਲਈ ਜੋ ਵੀ ਮੰਗਾਂ ਬੱਚਿਆਂ ਦੀਆਂ, ਜਿੰਨੇ ਵੀ ਸਾਡੇ ਬਜ਼ੁਰਗ ਹੈ, ਹੋਰ ਬੱਚੇ, ਉਹਨਾਂ ਲਈ ਜੋ ਵੀ ਹੋਣਗੇ ਖੇਡ ਕਿੱਟਾਂ ਖੇਲਣ ਵਾਸਤੇ ਜੋ ਵੀ ਹੋਇਆ, ਉਹ ਸਾਰਾ ਸਮਾਨ ਮੇਰੇ ਵੱਲੋਂ ਪੰਚਾਇਤ ਵੱਲੋਂ ਲੈ ਕੇ ਦਿੱਤਾ ਜਾਏਗਾ ਜੀ।
ਅ, ਸੁਰੱਖਿਆ ਪ੍ਰਬੰਧਾਂ ਦੀ ਗੱਲ ਕਰੀਏ ਤਾਂ ਪਿੰਡ ਦੇ ਵਿੱਚ ਅ, ਪਹਿਲਾਂ ਕੀ ਪ੍ਰਬੰਧ ਹੈ ਜਾਂ ਤੁਹਾਡੇ ਵੱਲੋਂ ਕੀ ਕਰਵਾਇਆ ਜਾਏਗਾ?
ਨਹੀਂ, ਮੇਰੇ ਵੱਲੋਂ ਤਾਂ ਸੁਰੱਖਿਆ ਲਈ ਕੋਈ ਪ੍ਰਬੰਧ ਨਹੀਂ ਸੀ ਪਹਿਲਾਂ ਇੱਦਾਂ ਦਾ, ਅਤੇ ਜਦੋਂ ਮੈਂ ਪੰਚਾਇਤ ਵਿੱਚ ਆਵਾਂਗਾ ਤਾਂ ਮੇਰੇ ਵੱਲੋਂ ਵੀ ਸੁਰੱਖਿਆ ਲਈ ਸੀ ਸੀ ਟੀ ਕੈਮਰੇ ਸਾਰੇ ਲਗਵਾਏ ਜਾਣਗੇ ਜੀ।
ਹੂੰ। ਪਿੰਡ ਦੇ ਵਿੱਚ ਹੀ?
ਪਿੰਡ ਵਿੱਚ ਜੀ, ਹਾਂਜੀ।
ਠੀਕ ਹੈ ਜੀ। ਇਸ ਤੋਂ ਇਲਾਵਾ ਗੱਲ ਕਰੀਏ, ਪਿੰਡ ਦੇ ਵਿੱਚ ਕੋਈ ਪਾਰਕ ਵਗੈਰਾ ਹੈ ਜੀ?
ਨਹੀਂ, ਪਾਰਕ ਵਗੈਰਾ ਇੱਦਾਂ ਤਾਂ ਕੋਈ ਨਹੀਂ।
ਕੋਈ ਸ਼ਾਮਲਾਟ ਹੈ ਪਿੰਡ ਦੇ ਜਿੱਥੇ ਪਾਰਕ ਬਣਾਇਆ ਜਾ ਸਕਦਾ?
ਨਹੀਂ, ਸ਼ਾਮਲਾਟ ਤੋਂ ਥੋੜ੍ਹੀ ਜਿਹੀ ਹੈ ਅਤੇ ਆਪਾਂ ਜ਼ਰੂਰ ਕਰਾਂਗੇ ਉੱਥੇ ਸਫਾਈ ਦਾ ਪ੍ਰਬੰਧ ਕਰਾ ਕੇ ਉੱਥੇ ਅਤੇ ਜ਼ਰੂਰ ਬਣਾਇਆ ਜਾਵੇਗਾ ਜੀ।
ਹੂੰ ਹੂੰ। ਅ, ਗੱਲ ਕਰੀਏ ਅ, ਬੱਚਿਆਂ ਦੀ, ਤੁਸੀਂ ਗੱਲ ਕੀਤੀ ਹੈ ਖੇਡਾਂ ਨਾਲ ਜੋੜਨ ਦੀ, ਅ, ਪਿੰਡ ਦੇ ਵਿੱਚ ਕੋਈ ਖੇਡ ਦਾ ਅ, ਮੈਦਾਨ, ਕੋਈ ਸਟੇਡੀਅਮ ਵਗੈਰਾ ਕੁਝ ਹੈ ਪਿੰਡ ਦੇ ਵਿੱਚ?
ਹਾਂਜੀ। ਹਾਂਜੀ। ਨਹੀਂ, ਬਿਲਕੁਲ ਨਹੀਂ ਹੈ ਜੀ, ਬਣਾਇਆ ਜਾਵੇਗਾ ਜੀ, ਫਿਲਹਾਲ ਕੋਈ ਨਹੀਂ ਹੈ ਜੀ।
ਹੂੰ। ਠੀਕ ਹੈ ਜੀ। ਇਸ ਤੋਂ ਇਲਾਵਾ ਜਿਹੜੇ ਨੌਜਵਾਨ ਵੱਡੀ ਉਮਰ ਦੇ ਹੈ, ਸਰੀਰਕ ਕਸਰਤ ਲਈ ਬਾਹਰ ਜਾਂਦੇ ਹੈ, ਉਹਨਾਂ ਲਈ ਕੀ ਉਪਰਾਲਾ ਹੋਵੇ?
ਹਾਂਜੀ। ਉਹਨਾਂ ਲਈ ਵੀ ਇੱਦਾਂ ਦਾ ਕੁਛ ਵੀ ਜਿੰਮ ਲਈ ਕਸਰਤ ਉਹ ਖੋਲ੍ਹਿਆ ਜਾਵੇਗਾ ਜੀ।
ਹੂੰ। ਜੀ। ਇਸ ਤੋਂ ਇਲਾਵਾ ਜੇ ਪਿੰਡ ਦੇ ਵਿੱਚ ਜਿਸ ਤਰ੍ਹਾਂ ਪਾਰਕ ਵਗੈਰਾ ਹੁੰਦੇ ਹੈ, ਪਿੰਡ ਦੀਆਂ ਔਰਤਾਂ ਅ, ਕਸਰਤ ਲਈ ਜਾਂ ਫਿਰ ਸ- ਅ, ਘੁੰਮਣ ਫਿਰਨ ਲਈ ਅਜਿਹੀ ਕੋਈ ਜਗ੍ਹਾ ਹੈ ਤੁਹਾਡੇ ਪਿੰਡ ਦੇ ਵਿੱਚ?
ਨਹੀਂ, ਬਿਲਕੁਲ ਨਹੀਂ ਹੈ ਜੀ।
ਉਸ ਦੇ ਲਈ ਕੀ ਉਪਰਾਲਾ ਕੀਤਾ ਜਾਏਗਾ ਜੀ?
ਉਸ ਦੇ ਲਈ ਵੀ ਸਾਡਾ ਵੀ ਸੋਚ ਹੈ ਵੀ ਜਿੱਥੇ ਵੀ ਸਾਨੂੰ ਜਗ੍ਹਾ ਮਿਲੀ ਪੰਚਾਇਤ ਵੱਲੋਂ ਅਸੀਂ ਕਰਾਂਗੇ, ਕੋਸ਼ਿਸ਼ ਕਰਾਂਗੇ ਉਸ ਵਿੱਚ ਉਹਨਾਂ ਲਈ ਵੀ ਬਣਾ ਕੇ ਦਿੱਤਾ ਜਾਏਗਾ ਜੀ, ਔਰਤਾਂ ਲਈ ਪਾਰਕ ਵਗੈਰਾ ਬਣਾ ਕੇ ਦਿੱਤਾ ਹੋਣਾ ਜਾਏਗਾ ਜੀ।
ਹੂੰ। ਜੀ। ਪਾਰਕ ਵਗੈਰਾ। ਅ, ਨਸ਼ਿਆਂ ਦਾ ਕਾਫੀ ਜਿਹੜਾ ਪ੍ਰਕੋਪ ਹੈ ਇਸ ਟਾਈਮ ਪੰਜਾਬ ਦੇ ਵਿੱਚ, ਜੇਕਰ ਨੌਜਵਾਨਾਂ ਲਈ ਕੀ ਮਤਲਬ ਉਹ ਕਰੋਗੇ ਵੀ ਬੱਚਿਆਂ ਨੂੰ ਜਿਹੜਾ ਨਸ਼ਿਆਂ ਤੋਂ ਦੂਰ ਰੱਖਿਆ ਜਾ ਸਕੇ?
ਹਾਂਜੀ। ਨਹੀਂ, ਨਸ਼ਿਆਂ ਤੋਂ ਚਲੋ ਸਾਰੇ ਪੰਜਾਬ ਵਿੱਚ ਚੱਲ ਰਿਹਾ ਜੀ।
ਹੂੰ।
ਫਿਲਹਾਲ ਮੈਂ ਆਪਣੇ ਪਿੰਡ ਦੀ ਜ਼ਰੂਰ ਇੱਦਾਂ ਦਾ ਕਰਾਂਗਾ ਵੀ ਨਸ਼ਿਆਂ ਤੋਂ ਬੱਚਿਆਂ ਨੂੰ ਦੂਰ ਰੱਖਿਆ ਜਾਵੇ ਅਤੇ ਅਸੀਂ ਸਾਡੇ ਵੱਲੋਂ ਵੀ ਪ੍ਰਬੰਧ ਇਹੀ ਹੋਣਗੇ, ਉਹਨਾਂ ਨੂੰ ਸਿੱਖਿਆ ਦਿੱਤੀ ਜਾਊਗੀ, ਚੰਗੇ ਮਾੜੇ ਚੰਗਿਆਂ ਦਾ ਉਹਨਾਂ ਨੂੰ ਪ੍ਰਭਾਵ ਹੈ ਕੀ ਹੈ ਉਹ ਸਾਰਾ ਉਹਨਾਂ ਨੂੰ ਦੱਸਿਆ ਜਾਏਗਾ ਅਤੇ ਉਹਨਾਂ ਨੂੰ ਜਿੰਮ ਵੱਲ ਜੋੜਿਆ ਆਪਣਾ ਜੋੜਿਆ ਜਾਵੇਗਾ ਜੀ, ਖੇਡਾਂ ਵੱਲ ਜੋੜੇਗਾ ਜੀ।
ਖੇਡਾਂ ਵੱਲ ਜੀ। ਇਸ ਤੋਂ ਇਲਾਵਾ ਅ, ਕੀ ਅਪੀਲ ਤੁਸੀਂ ਆਪਣੇ ਪਿੰਡ ਦੇ ਜਿਹੜੇ ਵੋਟਰ ਹੈ, ਕੀ ਅਪੀਲ ਕਰਨਾ ਚਾਹੁੰਦੇ ਹੋ ਉਹਨਾਂ ਨੂੰ ਤੁਸੀਂ?
ਮੈਂ ਤਾਂ ਆਪਣੇ ਪਿੰਡ ਦੇ ਬੱ ਉਹਨਾਂ ਨੂੰ ਬਜ਼ੁਰਗਾਂ ਨੂੰ, ਬੀਬੀਆਂ ਨੂੰ, ਸਾਰੇ ਬੱਚਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਜੀ ਵੀ ਇਸ ਵਾਰ ਮੈਂ ਸਰਪੰਚੀ ਦੀ ਪਿੰਡ ਸ਼ੇਖਪੁਰੇ ਤੋਂ ਚੋਣ ਲੜ ਰਿਹਾ ਜੀ, ਵੱਧ ਤੋਂ ਵੱਧ ਮੇਰਾ ਸਾਥ ਦਿੱਤਾ ਜਾਵੇ ਅਤੇ ਮੈਂ ਆਸ ਪ੍ਰਗਟ ਕਰਦਾ ਨੇ ਅਤੇ ਉਹਨਾਂ ਲਈ ਮੈਂ ਸਾਰਾ ਕੁਛ ਆਪਣਾ ਜਿੰਮ ਵਗੈਰਾ ਜੋ ਵੀ ਹੋਇਆ ਆਪਣੇ ਵੱਲੋਂ ਵਿਕਾਸ ਕਾਰਜ ਪੂਰੀ ਤਨਦੇਹੀ ਨਾਲ ਕਰਦਾ ਵਾਂ।
ਹੂੰ। ਵਿਕਾਸ ਕਾਰਜ।